ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਸੁਖਪਾਲ ਸਿੰਘ ਹੈ ਤੇ ਕਿਡਨੀ ਐਂਡ ਹੈਲਥ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਾਰਿਆਂ ਨਾਲੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਵੀਡੀਓ ਤੁਹਾਡੇ ਕੋਲ ਆਉਂਦੀ ਰਹੇ ਅਤੇ ਮੈਂ ਤੁਹਾਨੂੰ ਹੋਰ ਜਾਣਕਾਰੀ ਦਿੰਦਾ ਰਹਾਂ ਤੇ ਪਿਓਰ ਪੰਜਾਬੀ ਦੇ ਵਿੱਚ ਅਤੇ ਸੱਚਾ ਤੇ ਐਕਸਪੀਰੀਅੰਸ ਦੇ ਆਪਣੇ ਹਿਸਾਬ ਨਾਲ ਜਾਣਕਾਰੀ ਦਿੰਦਾ ਰਹਾਂ ਤੇ ਜਿਵੇਂ ਕਿ ਡਾਕਟਰ ਦੱਸਦੇ ਹਨ, ਉਸ ਤਰ੍ਹਾਂ ਜਾਣਕਾਰੀ ਦੇਵਾਂ। ਮੇਰੇ ਕਿਡਨੀ ਟਰਾਂਸਪਲਾਂਟ ਨੂੰ 4.5 ਸਾਲ ਹੋ ਗਏ, ਮਤਲਬ 4 ਸਾਲ 6 ਮਹੀਨੇ ਹੋ ਗਏ। ਤੇ ਅੱਜ ਆਪਾਂ ਗੱਲ ਕਰਾਂਗੇ ਕਿਡਨੀ ਟਰਾਂਸਪਲਾਂਟ ਤੋਂ ਬਾਅਦ ਮਾਸਕ ਲਾਉਣਾ ਕਿੰਨਾ ਕੁ ਜ਼ਰੂਰੀ ਹੈ ਤੇ ਕਿਹੜੀ ਕਿਹੜੀ ਜਗ੍ਹਾ ਤੇ ਮਾਸਕ ਲਾਉਣਾ ਜ਼ਿਆਦਾ ਜ਼ਰੂਰੀ ਹੈ। ਹਾਂ, ਹਰ ਇੱਕ ਪੇਸ਼ੈਂਟ ਦੇ ਸਵਾਲ ਹੁੰਦੇ ਨੇ ਵੀ ਕਿਡਨੀ ਟਰਾਂਸਪਲਾਂਟ ਤੋਂ ਬਾਅਦ ਜਾਂ ਕਿਡਨੀ ਪੇਸ਼ੈਂਟ ਨੂੰ ਮਾਸਕ ਲਾਉਣਾ ਕਿਉਂ ਜ਼ਰੂਰੀ ਹੈ ਅਤੇ ਕਿੱਥੇ ਕਿੱਥੇ ਮਾਸਕ ਲਾਵੇ, ਕਿਉਂਕਿ ਹਰੇਕ ਦੇ ਮਨ ਵਿੱਚ ਹੁੰਦਾ ਵੀ ਸਾਰਾ ਦਿਨ ਤਾਂ ਮਾਸਕ ਨਹੀਂ ਲੱਗਦਾ ਤੇ ਵੀ ਇੰਨਾ ਮਾਸਕ ਕਿਵੇਂ ਲਾਈਏ ਤੇ ਸਾਰਾ ਦਿਨ ਮਾਸਕ ਕਿਵੇਂ ਰੱਖੀਏ, ਹਨਾ। ਤੁਹਾਨੂੰ ਮੈਂ ਅੱਜ ਇਹੀ ਦੱਸਾਂਗਾ ਵੀ ਕਿੱਥੇ ਕਿੱਥੇ ਮਾਸਕ ਲਾਉਣਾ ਚਾਹੀਦਾ ਤੇ ਕਿੱਥੇ ਕਿੱਥੇ ਮਾਸਕ ਬਹੁਤ ਲਾਉਣਾ ਜ਼ਿਆਦਾ ਜ਼ਰੂਰੀ ਹੈ। ਸਾਰਿਆਂ ਨਾਲੋਂ ਪਹਿਲਾਂ ਆਪਣੇ ਕਿਡਨੀ ਟਰਾਂਸਪਲਾਂਟ ਤੋਂ ਬਾਅਦ ਪਹਿਲੇ 3 ਮਹੀਨੇ ਮਾਸਕ ਲਾਉਣਾ ਬਹੁਤ ਹੀ ਜ਼ਰੂਰੀ ਹੈ। ਪਹਿਲੇ 3 ਮਹੀਨੇ ਤੁਸੀਂ ਮਾਸਕ ਲਾਉਣ ਤੇ ਬਹੁਤ ਜ਼ਿਆਦਾ ਫੋਕਸ ਰੱਖੋ ਤਾਂ ਕਿ ਕਿਸੇ ਕਿਸਮ ਦੀ ਇਨਫੈਕਸ਼ਨ ਨਾ ਹੋ ਸਕੇ। ਜਦੋਂ ਵੀ ਤੁਸੀਂ ਪਹਿਲੇ 3 ਮਹੀਨੇ ਕਿਸੇ ਬਾਜ਼ਾਰ ਜਾਓ ਤਾਂ ਮਾਸਕ ਉਦੋਂ ਲਾਓ। ਜੇ ਤੁਹਾਡੇ ਕੋਲ ਕੋਈ ਬਹਿੰਦਾ ਆ ਕੇ, ਉਦੋਂ ਮਾਸਕ ਲਾਓ। ਮਾਸਕ ਲਾਉਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਮਾਸਕ ਪਹਿਲੇ 3 ਮਹੀਨੇ ਮਾਸਕ ਲਾ ਕੇ ਤੁਸੀਂ ਆਪਣੇ ਆਪ ਨੂੰ ਕਵਰ ਕਰ ਲੈਂਦੇ ਹੋ, ਮਤਲਬ ਆਪਣੇ ਆਪ ਨੂੰ ਪਰਫੈਕਟ ਬਣਾ ਲੈਂਦੇ ਹੋ, ਮਾਸਕ ਲਾ ਕੇ ਇਨਫੈਕਸ਼ਨ ਤੋਂ ਬਚਾ ਲੈਂਦੇ ਹੋ ਪਹਿਲੇ 3 ਮਹੀਨੇ, ਤਾਂ ਤੁਹਾਨੂੰ 3 ਮਹੀਨਿਆਂ ਬਾਅਦ ਮਾਸਕ ਲਾਉਣਾ ਬਹੁਤ ਘੱਟ ਜ਼ਰੂਰੀ ਹੋ ਜਾਵੇਗਾ। ਤੁਸੀਂ ਬਾਜ਼ਾਰ ਜਾਂਦੇ ਹੋ, ਉਦੋਂ ਵੀ ਮਾਸਕ ਲਾਓ। ਤੁਹਾਡੇ ਕੋਲ ਕੋਈ ਆ ਕੇ ਬਹਿੰਦਾ, ਉਦੋਂ ਮਾਸਕ ਲਾਓ। ਤੁਸੀਂ ਆਪਣਾ ਰੂਮ ਵੀ ਅਲੱਗ ਰੱਖੋ। ਤੁਸੀਂ ਆਪਣੇ ਰੂਮ 'ਚ ਮਾਸਕ ਨਾ ਲਾਓ। ਤੁਸੀਂ ਜੇ ਰੂਮ ਵਿੱਚ ਇਕੱਲੇ ਬੈਠੇ ਹੋ ਤਾਂ ਮਾਸਕ ਲਾਉਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ। ਹਾਂ, ਆਪਣਾ ਮਤਲਬ ਰੂਮ ਦਾ ਗੇਟ ਨੂੰ ਬੰਦ ਰੱਖੋ ਤਾਂ ਕਿ ਬਾਹਰਲੀ ਹਵਾ ਤੁਹਾਡੇ ਕੋਲੇ ਅੰਦਰ ਨਾ ਆ ਸਕੇ। ਕਹਿਣ ਦਾ ਮਤਲਬ ਇਹ ਨਹੀਂ ਵੀ ਜ਼ਿਆਦਾ ਹਵਾ ਆਊਗੀ ਤਾਂ ਇਹ ਨਹੀਂ ਹੁੰਦਾ, ਕੁਛ ਹਵਾ ਆਉਂਦੀ ਰਹਿੰਦੀ ਹੈ, ਕੋਈ ਚੱਕਰ ਨਹੀਂ। ਰੂਮ ਦੇ ਵਿੱਚ ਵੀ, ਰੂਮ ਵੀ ਇੱਕ ਤਰ੍ਹਾਂ ਬਾਹਰ ਹੀ ਹੁੰਦਾ। ਜੇ ਤੁਸੀਂ ਦੇਖੋਗੇ ਤਾਂ ਰੂਮ ਵੀ ਇੱਕ ਤਰ੍ਹਾਂ ਬਾਹਰ ਆਉਂਦਾ, ਪਰ ਐਂ ਵੀ ਰੂਮ ਦੇ ਵਿੱਚ ਚਲੋ ਮਾੜੀ ਮੋਟੀ ਸ਼ੁੱਧ ਹਵਾ ਆਉਂਦੀ ਹੈ, ਜ਼ਿਆਦਾ ਨਹੀਂ ਕਹਿ ਸਕਦੇ, ਫਿਰ ਵੀ ਰੂਮ ਦੇ ਵਿੱਚ ਉਸੇ ਤਰ੍ਹਾਂ ਹੀ ਹੁੰਦਾ ਗਾ।
ਜੇ ਤੁਸੀਂ ਕਿਸੇ ਮੋਟਰਸਾਈਕਲ ਤੇ ਜਾ ਰਹੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਮਾਸਕ ਲਾਉਣਾ ਜ਼ਰੂਰੀ ਹੈ। ਤੁਸੀਂ ਉਸ ਟਾਈਮ ਵੀ ਮਾਸਕ ਲਾਓ ਆਪਣਾ। ਕਿਸੇ ਨਾਲ ਤੁਸੀਂ ਚਾਰ ਬੰਦਿਆਂ 'ਚ ਖੜ੍ਹ ਕੇ ਗੱਲ ਕਰਦੇ ਹੋ, ਉਦੋਂ ਤੁਸੀਂ ਮਾਸਕ ਲਾ ਲਓ। ਜੇ ਤੁਸੀਂ ਉਦੋਂ ਮਾਸਕ ਨਹੀਂ ਲਾਉਣਾ, ਮੈਂ 3 ਮਹੀਨਿਆਂ ਦੀ ਗੱਲ ਕਰ ਰਿਹਾ, 3 ਮਹੀਨਿਆਂ ਤੋਂ ਬਾਅਦ ਜੇ ਤੁਸੀਂ ਚਾਰ ਬੰਦਿਆਂ 'ਚ ਖੜ੍ਹੇ ਹੋ ਤਾਂ ਉਹ ਤੋਂ ਥੋੜ੍ਹਾ ਦੂਰੀ ਬਣਾ ਕੇ ਰੱਖੋ। ਉਹਨੂੰ ਦੇਖੋ ਤੁਸੀਂ, ਉਹ ਬਿਮਾਰ ਤਾਂ ਨਹੀਂ, ਉਹਨੂੰ ਖਾਂਸੀ ਜ਼ੁਕਾਮ ਤਾਂ ਨਹੀਂ। ਜੇ ਉਹਨੂੰ ਕੋਈ ਖਾਂਸੀ ਜ਼ੁਕਾਮ ਹੈਗਾ ਤਾਂ ਤੁਸੀਂ ਆਪਣਾ ਮਾਸਕ ਲਾਓ ਜਾਂ ਤੁਸੀਂ ਇੱਕ ਆਪਣੇ ਕੋਲ ਇੱਕ ਪਰਨਾ ਰੱਖੋ ਜਾਂ ਮਤਲਬ ਮੁੱਕਾ ਰੱਖੋ, ਉਹਦੇ ਨਾਲ ਤੁਸੀਂ ਆਪਣਾ ਮੂੰਹ ਢੱਕ ਲਓ। ਜੇ ਤੁਹਾਨੂੰ ਮਾਸਕ ਲਾਉਣ ਤੋਂ ਮਤਲਬ ਜਾਂ ਲਾਉਣ ਤੋਂ ਮਾੜਾ ਮੋਟਾ ਮਤਲਬ ਸੰਗ ਲੱਗਦੀ ਹੈ ਜਾਂ ਕਿਵੇਂ ਵੀ ਹੁੰਦਾ, ਆਪਣੇ ਪਿੰਡਾਂ 'ਚ ਹੁੰਦਾ ਹੀ ਹੈ ਨਾ, ਤਾਂ ਤੁਸੀਂ ਆਪਣੇ ਕੋਲ ਮੁੱਕਾ ਰੱਖੋ ਇੱਕ। ਤੁਸੀਂ ਮੁੱਕੇ ਨਾਲ, ਉਸ ਮੁੱਕੇ ਨੂੰ ਤੁਸੀਂ ਮੂੰਹ ਆਪਣਾ ਕਵਰ ਕਰ ਲਓ ਤਾਂ ਕਿ ਤੁਸੀਂ ਕਿਸੇ ਨਾਲ ਗੱਲ ਕਰ ਸਕੋ, ਨਾਲੇ ਕਿਸੇ ਤੋਂ ਮੰਨ ਕੇ ਚਲੋ ਵੀ ਡਰ ਪਰਹੇਜ਼ ਹੈ ਨਾ, ਮਨ ਦੇ ਵਿੱਚ ਸ਼ੰਕਾ ਨਹੀਂ ਰਹਿੰਦੀ ਵੀ ਇਹ ਬੰਦਾ ਮੈਨੂੰ ਐਂ ਕਹੂ ਵੀ ਇਹਦਾ ਕਿਡਨੀ ਟਰਾਂਸਪਲਾਂਟ ਹੋਇਆ, ਤੁਹਾਡੇ ਕੋਲੇ ਨਹੀਂ ਖੜ੍ਹਨਾ ਜਾਂ ਤਾਂ, ਹੈ ਨਾ। ਮੁੱਕਾ ਬੰਨੋਗੇ, ਮੁੱਕਾ ਐਟੋਮੈਟਿਕ ਹੀ ਹਰ ਬੰਦਾ ਇੱਕ ਮੂੰਹ ਢੱਕ ਕੇ ਰੱਖਦਾ ਮੁੱਕੇ ਨਾਲ, ਹੈ ਨਾ। ਜਿਵੇਂ ਕਿ ਹੁਣ ਮਤਲਬ ਕਣਕ, ਝੋਨਾ, ਇਹ ਚੀਜ਼ਾਂ ਦੇ ਮੌਸਮ ਆਉਂਦੇ ਨੇ, ਤੁਹਾਨੂੰ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਮਾਸਕ ਲਾਉਣਾ। ਉਸ ਟਾਈਮ ਅੱਗ ਲੱਗਦੀ ਆ, ਝੋਨੇ ਨੂੰ ਅੱਗ, ਪਰਾਲੀ ਨੂੰ ਅੱਗ ਲਾਈ ਜਾਂਦੀ ਹੈ, ਕਣਕ ਦੀ ਅੱਗ ਲਾਈ ਜਾਂਦੀ ਹੈ ਪਰਾਲੀ ਨੂੰ, ਹੈ ਨਾ। ਉਸ ਟਾਈਮ ਤੁਸੀਂ ਹਰ ਟਾਈਮ ਮਾਸਕ ਲਾ ਕੇ ਹੀ ਰੱਖੋ। ਉਸ ਟਾਈਮ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰੀ ਮਾਸਕ, ਬਹੁਤ ਜ਼ਿਆਦਾ ਜ਼ਰੂਰੀ ਮਾਸਕ ਹੈ। ਭਾਵੇਂ ਤੁਹਾਨੂੰ ਕਿਡਨੀ ਟਰਾਂਸਪਲਾਂਟ ਹੋਏ ਨੂੰ 10 ਸਾਲ ਹੋ ਗਏ, ਭਾਵੇਂ 15 ਸਾਲ ਹੋ ਗਏ, ਪਰ ਉਸ ਟਾਈਮ ਤੁਸੀਂ ਮਾਸਕ ਲਾਉਣਾ ਬਹੁਤ ਜ਼ਰੂਰੀ ਹੈ। ਜਦੋਂ ਵੀ ਤੁਸੀਂ ਹੋਸਪਿਟਲ ਜਾਓ, ਤੁਹਾਨੂੰ ਉਦੋਂ ਵੀ ਮਾਸਕ ਲਾਉਣਾ ਬਹੁਤ ਜ਼ਰੂਰੀ ਹੈ। ਉਦੋਂ ਤੁਸੀਂ ਮਾਸਕ ਲਾ ਕੇ ਹੀ ਰੱਖੋ ਕਿ ਉਦੋਂ ਤੁਸੀਂ, ਮੈਂ ਉਹ ਇਹ ਸੁਜੈਸਟ ਕਰੂੰਗਾ ਵੀ ਤੁਸੀਂ ਉਦੋਂ ਡਬਲ ਮਾਸਕ ਲਾਓ, ਤਾਂ ਕਿ ਉੱਥੇ ਹਰ ਤਰ੍ਹਾਂ ਦਾ ਪੇਸ਼ੈਂਟ ਹੁੰਦਾ, ਤੁਹਾਨੂੰ ਨਹੀਂ ਪਤਾ ਵੀ ਉਹ ਕਾਹਦਾ ਪੇਸ਼ੈਂਟ ਆ, ਟੀਬੀ ਦਾ ਪੇਸ਼ੈਂਟ ਵੀ ਹੋ ਸਕਦਾ, ਕੋਈ ਹੋਰ ਚੀਜ਼ ਦਾ ਵੀ ਪੇਸ਼ੈਂਟ ਹੋ ਸਕਦਾ। ਇਸ ਲਈ ਤੁਸੀਂ ਡਬਲ ਮਾਸਕ ਲਾ ਕੇ ਜਾਓ। ਆਪਣੇ ਹੱਥਾਂ ਦੀ ਸਫਾਈ ਰੱਖੋ, ਸੈਨੀਟਾਈਜ਼ਰ, ਜਦੋਂ ਵੀ ਤੁਸੀਂ ਆਪਣੇ ਫੇਸ ਨੂੰ ਹੱਥ ਲਾਉਣਾ ਇਸ ਤਰ੍ਹਾਂ, ਤਾਂ ਤੁਸੀਂ ਪਹਿਲਾਂ ਸੈਨੀਟਾਈਜ਼ਰ ਕਰਨਾ, ਉਸ ਤੋਂ ਬਾਅਦ ਫੇਸ ਨੂੰ ਹੱਥ ਲਾਓ। ਇਹ ਵੀ ਇੱਕ ਬਹੁਤ ਵੱਡੀ ਇਨਫੈਕਸ਼ਨ ਹੋ ਸਕਦੀ ਹੈ। ਮਾਸਕ ਕਿਹੜੀ ਕਿਹੜੀ ਜਗ੍ਹਾ 'ਤੇ ਲਾਉਣਾ, ਮੈਂ ਤੁਹਾਨੂੰ ਵਿੱਚੇ ਮਾਸਕ ਦੱਸਤਾ ਵੀ ਕਿਹੜੀ ਜਗ੍ਹਾ 'ਤੇ ਲਾਉਣਾ ਤੇ ਕਿਉਂ ਲਾਉਣਾ ਜ਼ਰੂਰੀ ਹੈ। ਜੇ ਤੁਸੀਂ ਮਾਸਕ ਹਮੇਸ਼ਾ ਆਪਣੇ ਆਪ ਨੂੰ ਚੰਗੀ, ਮਤਲਬ ਆਪਣੇ ਆਪ ਨੂੰ ਚੰਗੀ ਜ਼ਿੰਦਗੀ ਜਿਉਣ ਲਈ, ਚੰਗੀ ਕਿਡਨੀ ਨੂੰ, ਮਤਲਬ ਕਿਡਨੀ ਨੂੰ ਚੰਗਾ ਰੱਖਣ ਲਈ ਮਾਸਕ ਲਾਉਣਾ ਬਹੁਤ ਹੀ ਜ਼ਰੂਰੀ ਹੈ। ਮੈਂ ਲੈਬ 'ਤੇ ਜੋਬ ਕਰਦਾ ਅਤੇ ਉੱਥੇ ਵੀ ਮੈਂ ਮਾਸਕ ਲਾ ਕੇ ਹੀ ਰੱਖਦਾ। ਇਹ ਨਹੀਂ ਹੈਗਾ ਤੁਸੀਂ ਮਾਸਕ ਲਾਉਣ ਦੀ ਬੇਪਰਵਾਹੀ ਨਹੀਂ ਕਰਨੀ ਬਿਲਕੁਲ, ਮਾਸਕ ਲਾ ਕੇ ਹੀ ਰੱਖੋ। ਆਪਣੇ ਆਪ ਨੂੰ ਸੇਫ ਰੱਖਣ ਲਈ ਮਾਸਕ ਲਾਉਣਾ ਬਹੁਤ ਜ਼ਰੂਰੀ ਹੈ।
ਆਪਾਂ ਨੂੰ ਪਤਾ ਨਹੀਂ ਲੱਗਦਾ, ਮਿੱਟੀ ਦੇ ਵਿੱਚ ਛੋਟੇ ਛੋਟੇ ਧੂੜ ਕਣ ਹੁੰਦੇ ਆ ਤੇ ਉਹ ਆਪਣੇ ਅੰਦਰ ਚਲੇ ਜਾਂਦੇ ਆ ਤੇ ਆਪਾਂ ਨੂੰ ਜਾ ਕੇ ਇਨਫੈਕਸ਼ਨ, ਇਹ ਨਹੀਂ ਕਹਿਣਾ ਮੈਂ ਸਿੱਧਾ ਕਿਡਨੀ 'ਤੇ ਅਟੈਕ ਕਰ ਦਿੰਦੇ। ਸਾਰਿਆਂ ਨਾਲੋਂ ਪਹਿਲਾਂ ਇਨਫੈਕਸ਼ਨ ਹੋਊਗੀ, ਉਸ ਤੋਂ ਬਾਅਦ ਇਨਫੈਕਸ਼ਨ ਕੰਟਰੋਲ ਨਾ ਹੋਣ ਤੇ ਉਹ ਤੋਂ ਬਾਅਦ ਕਿਡਨੀ 'ਤੇ ਇਫੈਕਟ ਪਊਗਾ ਤੇ ਫਿਰ ਕਿਡਨੀ ਨੂੰ ਪ੍ਰੋਬਲਮ ਆਊਗੀ। ਇਹ ਨਹੀਂ ਹੁੰਦਾ ਵੀ ਤੁਹਾਡੇ ਅੰਦਰ ਸਿੱਧਾ ਹੀ ਨੱਕ ਰਾਹੀਂ ਧੂੜ ਮਿੱਟੀ ਚਲੀ ਗਈ ਤੇ ਤੁਹਾਡੇ ਜਾ ਕੇ ਕਿਡਨੀ 'ਤੇ ਸਿੱਧਾ ਅਟੈਕ। ਨਹੀਂ, ਕਿਡਨੀ 'ਤੇ ਸਿੱਧਾ ਨਹੀਂ ਅਟੈਕ ਕਰਦੀ ਹੁੰਦੀ ਕਦੇ ਵੀ ਚੀਜ਼। ਉਹ ਪਹਿਲਾਂ ਇਨਫੈਕਸ਼ਨ ਹੁੰਦੀ ਆ, ਫਿਰ ਉਸ ਤੋਂ ਬਾਅਦ ਇਨਫੈਕਸ਼ਨ ਨਾ ਕੰਟਰੋਲ ਹੋਣ 'ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ। ਉਸ ਤੋਂ ਬਾਅਦ ਜਾ ਕੇ ਮਤਲਬ ਕਿਡਨੀ ਨੂੰ ਨੁਕਸਾਨ ਹੋਣ ਲੱਗਦਾ। ਹਾਂ, ਵਿੱਚ ਕਈ ਬੰਦੇ ਦੇਖਦੇ ਮੈਂ ਮਾਸਕ ਨਹੀਂ ਲਾ ਕੇ ਰੱਖਦੇ। ਚਲੋ ਉਹ ਉਹਨਾਂ ਦੀ ਮਰਜ਼ੀ ਆ, ਪਰ ਮਾਸਕ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਈ ਮੌਸਮ ਇਹੋ ਜਿਹੇ ਹੁੰਦੇ ਆ, ਮਤਲਬ ਆਪਣੇ ਇੰਡੀਆ ਦੇ ਵਿੱਚ 6 ਮਹੀਨੇ ਮਾਸਕ, 6 ਮਹੀਨਿਆਂ ਦੇ ਵਿੱਚ ਮਤਲਬ 3 ਕੁ ਮਹੀਨੇ ਮਾਸਕ ਹੁੰਦਾ ਵੀ ਆਪਾਂ ਨਹੀਂ ਨਾ ਲਾ ਸਕਦੇ ਨਾ। ਜਿਵੇਂ ਠੰਡ ਹੋ ਗਈ, ਠੰਡ ਦੇ ਵਿੱਚ ਵੀ ਮਾਸਕ ਨਹੀਂ ਲਾ ਸਕਦੇ। ਜਿਵੇਂ ਹੁਣ ਮੰਨ ਲਓ ਹੁਣ ਗਰਮੀਆਂ ਦੇ ਵਿੱਚ ਬਾਰਿਸ਼ ਜ਼ਿਆਦਾ ਆਉਂਦੀ ਹੈ, ਸਾਉਣ ਦੇ ਮਹੀਨੇ ਵਿੱਚ, ਇਹ ਚੀਜ਼ਾਂ ਦੇ ਵਿੱਚ ਤੁਸੀਂ ਮਾਸਕ ਲਾ ਕੇ ਰੱਖਣਾ, ਕਿਉਂਕਿ ਜਿੱਥੇ ਪਾਣੀ ਖੜ੍ਹ ਜੇ ਉੱਥੇ ਗੰਦਗੀ ਫੈਲ ਜਾਂਦੀ ਹੈ। ਫਿਰ ਉਹ ਗੰਦਗੀ ਦੇ ਆਪਾਂ ਨੂੰ ਕੋਲ ਦੀ ਵੀ ਲੰਘਣਾ ਪੈਂਦਾ ਅਤੇ ਸਮੈਲ ਆਉਂਦੀ ਹੈ ਬਹੁਤ ਜ਼ਿਆਦਾ, ਮਤਲਬ ਸਮੈਲ ਆਉਂਦੀ ਹੈ, ਫਿਰ ਆਪਣੇ ਅੰਦਰ ਜਾਂਦੀ ਹੈ, ਅੰਦਰ ਜਾ ਕੇ ਫਿਰ ਆਪਾਂ ਨੂੰ ਇਨਫੈਕਸ਼ਨ ਦਾ ਫਿਰ ਡਰ ਹੁੰਦਾ। ਉੱਥੇ ਵੀ ਤੁਸੀਂ ਬਾਹਰ ਅੰਦਰ ਜਾਓ, ਇਹ ਨਾ ਸੋਚਿਆ ਕਰੋ ਵੀ ਠੰਡ ਹੋ ਗਈ ਤੇ ਆਪਾਂ ਮਾਸਕ ਨਾ ਲਾਈਏ ਤੇ ਮੌਸਮ ਵੀ ਵਧੀਆ ਬਣ ਗਿਆ। ਇਹ ਨਹੀਂ ਹੁੰਦਾ। ਤੁਸੀਂ ਉਸ ਟਾਈਮ ਮਾਸਕ ਲਾਉਣਾ ਬਹੁਤ ਜ਼ਰੂਰੀ ਹੈ। ਜੇ ਤੁਹਾਡੇ ਕਮਰੇ ਦੇ ਵਿੱਚ ਕੋਈ ਸਲਾਬ ਆਉਂਦੀ ਹੈ, ਕੰਧ ਨੂੰ ਸਲਾਬ ਆਉਂਦੀ ਹੈ, ਤਾਂ ਉਹਨੂੰ ਤੁਰੰਤ ਹੀ ਸੈੱਟ ਕਰਵਾਓ। ਕਹਿਣ ਦਾ ਮਤਲਬ ਜਿਹੜੀ ਸਲਾਬ ਹੁੰਦੀ ਹੈ ਕੰਧ ਨੂੰ, ਉਸ ਕਮਰੇ ਦੇ ਵਿੱਚ ਤੁਸੀਂ ਰੂਮ ਦੇ ਵਿੱਚ ਨਾ ਹੀ ਪਾਓ, ਤਾਂ ਅਲੱਗ ਰੂਮ ਦੇ ਵਿੱਚ ਪਾਓ ਤਾਂ ਬਾਹਲੀ ਸੋਹਣੀ ਗੱਲ ਆ, ਕਿਉਂਕਿ ਉਹ ਵੀ ਇੱਕ ਇਨਫੈਕਸ਼ਨ ਦਾ ਕੰਮ ਕਰਦੀ ਹੈ। ਮਾਸਕ ਮਤਲਬ ਬਹੁਤ ਜ਼ਰੂਰੀ ਹੈ। ਜੇ ਤੁਸੀਂ ਬੱਸ 'ਤੇ ਜਾਂਦੇ ਹੋ ਤਾਂ ਉਸ ਟਾਈਮ ਤਾਂ ਬਹੁਤ ਜ਼ਰੂਰੀ ਮਾਸਕ ਆ। ਉਸ ਟਾਈਮ ਮਤਲਬ ਕਦੇ ਵੀ ਭੀੜ ਭੜੱਕੇ ਵਾਲੀ ਬੱਸ ਦੇ ਵਿੱਚ ਨਾ ਚੜ੍ਹੋ। ਜੇ ਹੋ ਸਕਦਾ ਤੁਸੀਂ ਆਪਣਾ ਸਾਧਨ 'ਤੇ ਹੀ ਜਾਓ। ਆਪਣੇ ਸਾਧਨ 'ਤੇ ਤੁਹਾਨੂੰ ਮਾਸਕ ਲਾਉਣ ਦੀ ਕੋਈ ਲੋੜ ਨਹੀਂ। ਤੁਸੀਂ ਆਪਣੀ ਗੱਡੀ 'ਤੇ ਜਾਓਗੇ ਤਾਂ ਤੁਹਾਨੂੰ ਮਾਸਕ ਲਾਉਣ ਦੀ ਲੋੜ ਕੋਈ ਨਹੀਂ। ਤੁਹਾਡੇ ਕਾਰ ਦੇ ਸ਼ੀਸ਼ੇ ਵੀ ਬੰਦ ਹੋਣਗੇ ਨਾ, ਏਸੀ ਵੀ ਛੱਡਿਆ ਹੋਊਗਾ, ਤਾਂ ਤੁਹਾਨੂੰ ਉਸ ਟਾਈਮ ਮਾਸਕ ਲਾਉਣ ਦੀ ਕੋਈ ਲੋੜ ਨਹੀਂ। ਹਾਂ, ਤੁਸੀਂ ਕਿਸੇ ਵਿਆਹ ਸ਼ਾਦੀ 'ਤੇ ਜਾਣਾ, ਜਾ ਸਕਦੇ ਹੋ, ਉੱਥੇ ਤੁਸੀਂ ਮਾਸਕ ਨਹੀਂ ਲਾਉਣਾ, ਨਾ ਲਾਓ, ਕੋਈ ਚੱਕਰ ਨਹੀਂ, ਪਰ ਉੱਥੇ ਵੀ ਕੁਛ ਗੱਲਾਂ ਦਾ ਧਿਆਨ ਰੱਖਿਓ।
ਕੋਈ ਬੰਦੇ ਦੀ ਸ਼ਰਾਬ ਪੀਤੀ ਆ, ਤੁਸੀਂ ਉਹਦੇ ਕੋਲੇ ਨਹੀਂ ਬਾਹਲਾ ਖੜ੍ਹਨਾ, ਠੀਕ ਹੈ। ਉੱਥੇ ਬੰਦਾ ਬਿਮਾਰ ਆ ਜਾਂ ਖੰਘ ਜ਼ੁਕਾਮ ਵਾਲਾ ਬੰਦਾ, ਉਹਦੇ ਕੋਲੇ ਨਹੀਂ ਬਾਹਲਾ ਖੜ੍ਹਨਾ। ਮਾਸਕ ਲਾ ਕੇ ਵਿਆਹ ਨਾ ਦੇਖੋ, ਕੋਈ ਚੱਕਰ ਨਹੀਂ, ਪਰ ਆਪਣੀ ਲਾਈਫ ਨੂੰ ਇੰਜੋਏ ਕਰੋ, ਪਰ ਆਪਣਾ ਧਿਆਨ ਰੱਖੋ। ਉੱਥੇ ਖਾਣ ਪੀਣ ਦਾ ਵੀ ਧਿਆਨ ਰੱਖਣਾ ਚਾਹੀਦਾ। ਹਾਂ, ਖਾਣ ਪੀਣ 'ਤੇ ਵੀ, ਇੱਕ ਡਾਇਟ 'ਤੇ ਵੀ ਮੈਂ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਹੀ ਵੀਡੀਓ ਬਣਾਵਾਂਗਾ। ਬਾਕੀ ਸਾਰੇ ਦੀ ਬਾਡੀ ਅਲੱਗ-ਅਲੱਗ ਹੁੰਦੀ ਹੈ। ਮੈਂ ਆਪਣੇ ਹਿਸਾਬ ਨਾਲ, ਆਪਣੇ ਹਿਸਾਬ ਮਤਲਬ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਬਣਾਵਾਂਗਾ ਵੀਡੀਓ। ਮੈਨੂੰ 4.5 ਸਾਲ ਦੇ ਵਿੱਚ ਮੈਂ ਕਿੱਥੇ ਕਿੱਥੇ ਕੀ ਚੀਜ਼ਾਂ ਕੀਤੀਆਂ, ਕਿੰਨਾ ਕੁ ਇੰਜੋਏ ਕੀਤਾ, ਹੈ ਨਾ। ਕਿਉਂਕਿ ਕਦੇ ਵੀ ਆਪਣੇ ਆਪ ਨੂੰ ਬਿਮਾਰ ਨਾ ਸਮਝੋ, ਬਸ ਆਪਣੇ ਆਪ ਨੂੰ ਬਿਮਾਰ ਨਹੀਂ ਸਮਝਣਾ ਚਾਹੀਦਾ। ਆਪਣੇ ਆਪ ਦਾ ਤੁਸੀਂ ਧਿਆਨ ਰੱਖੋ, ਆਪਣੇ ਆਪ ਨੂੰ ਬਿਮਾਰ ਨਾ ਸਮਝੋ, ਤੁਸੀਂ ਆਪਣੇ ਆਪ ਨੂੰ ਧਿਆਨ ਰੱਖੋ, ਠੀਕ ਆ। ਅਤੇ ਅਗਲੀ ਵੀਡੀਓ ਤੁਹਾਨੂੰ ਬਣਾ ਕੇ ਤੁਹਾਡੇ ਕੋਲ ਆਪਾਂ ਪੇਸ਼ ਕਰਾਂਗੇ। ਅਤੇ ਤੁਸੀਂ ਦੱਸੋ ਵੀ ਆਪਾਂ ਕਿਸ ਟੋਪਿਕ 'ਤੇ ਵੀਡੀਓ ਬਣਾਈਏ, ਹੈ ਨਾ। ਮੈਂ ਤੁਹਾਨੂੰ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਦੱਸਤਾ, ਕਿਉਂਕਿ ਐਵੇਂ ਵੀ ਡਰਾਉਣਾ ਗਲਤ ਗੱਲ ਹੁੰਦੀ ਆ ਵੀ ਉਹ ਮਾਸਕ ਲਾ ਕੇ ਰੱਖੋ, 24 ਘੰਟੇ ਮਾਸਕ ਲਾ ਕੇ ਰੱਖੋ। 24 ਘੰਟੇ ਤਾਂ ਮਾਸਕ ਲੱਗਦਾ ਵੀ ਨਹੀਂ ਆ। ਮਾਸਕ ਜ਼ਿਆਦਾ ਲਾਉਣ ਦੇ ਵੀ ਨੁਕਸਾਨ ਹੁੰਦੇ ਆ। ਆਪਣੀ ਮੂੰਹ ਦੀ ਗੰਦੀ ਹਵਾ ਆਪਾਂ ਆਪ ਖੁਦ ਹੀ ਲਈ ਜਾਂਦੇ ਹਾਂ, ਉਹਦੇ ਵੀ ਨੁਕਸਾਨ ਆ, ਹੈ ਨਾ। ਤੁਸੀਂ ਮਾਸਕ ਹਮੇਸ਼ਾ ਆਪਣੇ ਹੀ ਹਿਸਾਬ ਨਾਲ ਲਾਓ ਅਤੇ ਉੱਥੇ ਉੱਥੇ ਲਾਓ ਜਿੱਥੇ ਜਿੱਥੇ ਤੁਹਾਨੂੰ ਜਮਾਂ ਵੀ ਬਿਲਕੁਲ ਨਹੀਂ ਸਰਦਾ, ਠੀਕ ਹੈ। ਤੁਸੀਂ ਦੱਸੋ ਵੀ ਅਗਲੀ ਵੀਡੀਓ ਆਪਾਂ ਕਿਸ ਟੌਪਿਕ 'ਤੇ ਬਣਾਈ ਜਾਵੇ ਅਤੇ ਕਿਵੇਂ ਦੀ ਵੀਡੀਓ ਬਣਾਈ ਜਾਵੇ। ਕਿਡਨੀ ਤੋਂ ਬਾਅਦ ਦੀ ਵੀਡੀਓ, ਮਤਲਬ ਕਿਡਨੀ ਟਰਾਂਸਪਲਾਂਟ ਤੋਂ ਬਾਅਦ ਜਾਂ ਪਹਿਲਾਂ ਦਾ, ਤੁਸੀਂ ਦੱਸੋ ਕਿਸ ਟੌਪਿਕ 'ਤੇ ਬਣਾਉਣਾ। ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਸਾਹਮਣੇ ਪੇਸ਼ ਕਰਾਂਗਾ ਅਤੇ ਤੁਸੀਂ ਮੈਨੂੰ ਸਪੋਰਟ ਕਰੋ। ਜੇ ਤੁਸੀਂ ਮੈਨੂੰ ਸਪੋਰਟ ਕਰੋਗੇ ਤਾਂ ਹੀ ਮੈਂ ਤੁਹਾਡੇ ਕੋਲ ਚੰਗੇ ਚੰਗੇ ਟੌਪਿਕ ਲੈ ਕੇ ਆਵਾਂਗਾ, ਆਪਣਾ ਐਕਸਪੀਰੀਅੰਸ ਦੱਸਾਂਗਾ। ਅਤੇ ਤੁਸੀਂ ਵੀ ਆਪਣਾ ਐਕਸਪੀਰੀਅੰਸ ਦੱਸਿਆ ਕਰੋ, ਤੁਸੀਂ ਮੈਨੂੰ ਕਮੈਂਟ ਕਰੋ, ਕਮੈਂਟ ਦੇ ਵਿੱਚ ਦੱਸੋ ਵੀ ਆਹ ਚੀਜ਼ 'ਤੇ ਵੀਡੀਓ ਬਣਾਓ, ਆਹ ਮੈਡੀਸਨ 'ਤੇ ਬਣਾਓ, ਮੈਡੀਸਨ ਤੁਸੀਂ ਕਿਤੋਂ ਸਸਤੀ ਮੈਡੀਸਨ ਲੈਣੀ ਆ, ਉਹ ਆਪਾਂ ਦੱਸਾਂਗੇ ਤੁਹਾਨੂੰ, ਠੀਕ ਹੈ। ਤੁਹਾਨੂੰ ਸਸਤੀ ਮੈਡੀਸਨ ਦਵਾ ਦਾਂਗੇ, ਹੈ ਨਾ, ਤੁਹਾਨੂੰ ਸਸਤੀ ਮੈਡੀਸਨ ਦਵਾ ਦਾਂਗੇ। ਤੁਸੀਂ ਦੱਸੋ ਫਿਰ ਵੀ ਕੀ ਟੌਪਿਕ 'ਤੇ ਤੁਹਾਨੂੰ ਵੀਡੀਓ ਚਾਹੀਦੀ, ਆਪਾਂ ਉਹ ਟੌਪਿਕ 'ਤੇ ਤੁਹਾਨੂੰ ਵੀਡੀਓ ਦੇ ਦਾਂਗੇ, ਠੀਕ ਆ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਆਪਣਾ ਧਿਆਨ ਰੱਖੋ ਅਤੇ ਆਪਣੀ ਜ਼ਿੰਦਗੀ ਦਾ ਅਤੇ ਆਪਣੇ ਘਰਦਿਆਂ ਦਾ ਅਤੇ।
ਮੇਰਾ ਵੀ ਧਿਆਨ ਰੱਖੋ, ਮੈਨੂੰ ਵੀ ਸਪੋਰਟ ਕਰੋ। ਤੁਸੀਂ ਮੈਨੂੰ ਸਪੋਰਟ ਕਰੋਗੇ ਤਾਂ ਹੀ ਤੁਹਾਡੇ ਸਾਹਮਣੇ ਪਿਓਰ ਪੰਜਾਬੀ ਦੇ ਵਿੱਚ ਸਹੀ ਤਰੀਕੇ ਦੇ ਨਾਲ, ਕੋਈ ਤੁਹਾਡੇ ਸਾਹਮਣੇ ਝੂਠ ਨਹੀਂ ਬੋਲਿਆ ਜਾਵੇਗਾ, ਸਹੀ ਤਰੀਕੇ ਦੇ ਨਾਲ ਤੁਹਾਨੂੰ ਦੱਸਾਂਗਾ, ਜਿੰਨਾ ਵੀ ਹੋ ਸਕੇ ਓਨਾ ਦੱਸਾਂਗਾ। ਤੁਸੀਂ ਮੇਰੀ ਸਪੋਰਟ ਕਰੋ, ਮੈਂ ਅਗਲੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰ ਲੈ ਕੇ ਆਵਾਂਗਾ। ਤੁਸੀਂ ਕਮੈਂਟਾਂ ਦੇ ਵਿੱਚ ਦੱਸੋ। ਠੀਕ ਹੈ, ਓਕੇ ਬਾਏ, ਸਤਿ ਸ੍ਰੀ ਅਕਾਲ। ਸਬਸਕ੍ਰਾਈਬ ਕਰਨਾ ਨਾ ਭੁੱਲਣਾ।